ਚੰਨੀ ਜੀ ਨੇ, ਰੰਧਾਵਾ ਸਾਹਿਬ ਨੇ ਸੰਬੋਧਨ ਕੀਤਾ। ਵੇਖੋ, ਗੱਲ ਮੇਰੀ ਇੱਕ ਚੰਗੀ ਤਰ੍ਹਾਂ ਸਾਰੇ ਸਮਝ ਲਓ। ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, bhagwant mann 50 ਸਾਲ ਦੀ ਉਮਰ, ਇਹ ਪੰਜਾਬ ਦੇ ਹਾਲਾਤ ਸੁਧਰੇ ਨੇ ਆ ਕੇ 92 93 ਚ। ਜੇ ਉਦੋਂ ਤੋਂ ਅੱਜ ਤੱਕ ਲਾਈਏ, ਤਕਰੀਬਨ ਮੇਰੇ ਖਿਆਲ 5-4 ਸਾਲ ਦਾ bhagwant mann ਹੋਣਾ। bhagwant mann ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ। ਇਹਨੇ ਕਦੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝ। ਇਸ ਕਿਸਮ ਦੇ ਹਾਲਾਤ, ਕਿਉਂਕਿ ਭਰ ਜਵਾਨੀ ਵਿੱਚ ਸੀ, ਤੁਹਾਡਾ ਦਾਸ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਸੀ 82 ਦੇ ਵਿੱਚ, ਸਾਰਿਆਂ ਨਾਲੋਂ ਮਾੜੇ ਹਾਲਾਤ ਅਸੀਂ ਵੇਖੇ। ਜਿਹੜਾ ਮੈਂ ਇਸ਼ੂ ਚੁੱਕਿਆ, ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ। ਅੱਜ ਹਰ ਪੰਜਾਬੀ ਚਿੰਤਿਤ। ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ, ਬਾਕੀ ਇੱਥੇ ਬਲਾਸਟ ਹੋ ਰਹੇ ਨੇ, ਦੁਕਾਨਦਾਰਾਂ ਦਾ, ਕਾਰੋਬਾਰੀਆਂ ਦਾ ਹਾਲ ਕੋਈ ਨਹੀਂ, ਫਿਰੌਤੀਆਂ ਦੀਆਂ ਚਿੱਠੀਆਂ, ਫਿਰੌਤੀਆਂ ਦੇ ਫੋਨ। ਤੇ ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ ਚੰਨੀ ਜੀ, ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ the opposition, ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ FIR ਦੀ ਕਾਪੀ ਹੈ ਉਹ ਜੱਜ ਦੇ ਜ਼ਰੀਏ 4 ਵਜੇ ਪਰਚਾ ਕਰਦੇ ਨੇ, ਅਗਲੇ ਦਿਨ 3 ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਥਾਣੇ ਤੋਂ ਲਿਆਣੀ ਪੈਂਦੀ। ਇਸ ਕਿਸਮ ਦੀ ਜਸਟਿਸ। ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ 8, 8:30 ਵਜੇ, 9 ਵਜੇ ਸੰਮਨ ਚੇਪ ਕੇ ਚਲੇ ਜਾਂਦੇ। ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫੋਲੋ ਕਰਨੇ ਆ, ਵੈਸਟਮਿੰਸਟਰ ਪਾਰਲੀਮੈਂਟਰੀ ਸਿਸਟਮ, ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ ਐਲਓਪੀ ਹੈ, ਉਹਨੇ ਕਿਤੇ ਭੱਜ ਕੇ ਚਲੇ ਜਾਣਾ। ਰਾਤ ਦੇ 8-9 ਵਜੇ ਤੁਸੀਂ ਆਉਂਦੇ ਹੋ, ਸੰਮਨ ਚੇਪ ਕੇ ਜਾਂਦੇ ਹੋ। ਮੈਂ ਪੁੱਛਣਾ ਚਾਹੁੰਦਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ, ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ, ਮਾਨ ਸਾਹਿਬ, ਇਹ ਕੇਆਈਜੀ ਡਰੱਗਸ ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨੇ ਕੱਢਿਆ, ਕਦੀ ਉਹਦੇ ਘਰ ਵੀ ਕੋਈ ਸੰਮਨ ਜਾਰੀ ਕੋਈ ਲਾਇਆ ਜੇ ਇਸ ਕਿਸਮ ਦਾ ਜੀ? ਲਾਰੈਂਸ ਬਿਸ਼ਨੋਈ ਨਾਲ ਇੰਟਰਵਿਊ ਪ੍ਰਤਾਪ ਸਿੰਘ ਬਾਜਵੇ ਨੇ ਨਹੀਂ ਕਰਾਈ, ਇਹ ਭਗਵੰਤ ਮਾਨ ਜੀ ਤੁਸੀਂ ਕਰਾਈ। ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਪੁਲਿਸ ਨੇ ਮੋਹਾਲੀ ਦੀ ਕਚਹਿਰੀ ਚੋਂ ਸਪੈਸ਼ਲੀ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਤੁਸੀਂ ਖਰੜ ਸੀਆਈਏ ਜਾਂਦੇ ਹੋ। ਐਂਟੀ ਗੈਂਗਸਟਰ ਟਾਸਕ ਫੋਰਸ ਦਾ ਇੱਕ ਐਸਪੀ ਤੇ ਡੀਐਸਪੀ ਉੱਥੋਂ ਦੀ ਆਪਣਾ ਫੋਨ ਦੇ ਕੇ ਇੰਟਰਵਿਊ ਕਰਵਾਉਂਦਾ। ਇੱਕ ਘੰਟੇ ਦੀ ਇੰਟਰਵਿਊ ਦੋ ਵਾਰ ਹੋਈ ਹੈ। ਤੁਹਾਡਾ ਡੀਜੀਪੀ ਵੀ ਮੁੱਕਰਦਾ, ਤੁਸੀਂ ਵੀ ਮੁੱਕਰਦੇ ਹੋ ਕਿ ਪੰਜਾਬ ਵਿੱਚ ਨਹੀਂ, ਕਿਸੇ ਬਾਹਰਲੀ ਜੇਲ੍ਹ 'ਚ ਇੰਟਰਵਿਊ ਹੋਈ ਹੋਣੀ।
ਆਨਰੇਬਲ highcourt ਇੰਟਰਵੀਨ ਕਰਦਾ ਹੈ, ਇੱਕ ਇਮਾਨਦਾਰ ਪੁਲਿਸ ਅਫਸਰ ਦੀ ਡਿਊਟੀ ਲਗਾਈ ਜਾਂਦੀ ਹੈ, ਕਿਉਂਕਿ highcourt ਨੂੰ ਵੀ ਪਤਾ ਹੈ ਇਹਨਾਂ ਵਿੱਚੋਂ ਚੰਗੇ ਅਫਸਰ ਕਿਹੜੇ ਨੇ। ਉਹਨੂੰ ਲਿਫਾਫਾ ਬੰਦ ਰਿਪੋਰਟ ਮੰਗਾਉਂਦੇ ਨੇ, ਲਿਫਾਫੇ ਵਿੱਚ ਉਹ ਦੱਸਦਾ ਕਿ ਸਾਡੀ ਪੁਲਿਸ ਨੇ ਇਹ ਇੰਟਰਵਿਊ ਆਪਣਾ ਫੋਨ ਦੇ ਕੇ ਕਰਵਾਈ। ਮੈਂ ਪੁੱਛਣਾ ਚਾਹੁੰਦਾ, ਕਦੀ ਉਹ ਸੰਧੂ ਜਿਹੜਾ ਕੱਢਿਆ ਜੇ, ਕਦੀ ਉਹਦੇ ਘਰ ਦੇ ਬਾਹਰ ਵੀ ਸੰਮਨ ਲਾਇਆ? ਹੈਰਾਨੀ ਦੀ ਗੱਲ ਹੈ। ਫਿਰ ਕੱਲ ਕਹੀ ਜਾਂਦਾ ਇਹਨੇ ਵਕੀਲ ਕਰ ਲਿਆ ਜੀ, ਹੁਣ ਵਕੀਲ ਲੱਭਦਾ ਫਿਰਦਾ। ਉਹ ਤੇਰੇ ਵਰਗੇ ਨਾ ਵਾਹ ਪੈ ਜੇ ਤੇ ਬੰਦਾ ਵਕੀਲ ਵੀ ਨਾ ਲੱਭੇ। ਇਹ ਸਾਡਾ, ਤੂੰ ਮੈਨੂੰ ਦੱਸ, ਆ ਜਿਹੜਾ ਇਹਨਾਂ ਦਾ ਸੁਪਰੀਮੋ ਹੈ ਕੇਜਰੀਵਾਲ, ਇਹ ਸੁਪਰੀਮ ਕੋਰਟ ਚੋਂ ਜਦੋਂ ਤਿਹਾੜ ਜੇਲ੍ਹ ਚੋਂ ਬਾਹਰ ਆਇਆ, ਬਿਨਾਂ ਵਕੀਲੋਂ ਆ ਗਿਆ। ਤੁਸੀਂ ਮੈਨੂੰ ਦੱਸੋ, ਸਿਸੋਦੀਏ ਨੇ ਜਾਂ ਜੈਨ ਨੇ ਜਾਂ ਨਾਇਰ ਨੇ ਇਹ ਵਕੀਲ ਨਹੀਂ ਕੀਤੇ ਜਦੋਂ ਬਾਹਰ ਆਏ ਨੇ? ਇਹ ਸਾਡਾ ਇੱਕ ਜਮਹੂਰੀ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ ਸਾਡਾ। ਇਹਨੂੰ ਹੈਰਾਨੀ ਹੁੰਦੀ ਇਹਦੀ ਗੱਲ ਕਰਨ ਤੇ। ਅੱਜ ਮੈਂ ਉਹਨੂੰ ਦੱਸਿਆ ਹੀ ਹੈ ਕਿ ਮਾਨ ਸਾਹਿਬ, ਅਸੀਂ ਚੱਲੇ ਹਾਂ। ਇਹ ਕੋਈ ਪਹਿਲੀ ਵਾਰ ਅਸੀਂ ਇਹ ਤਕਲੀਫਾਂ ਨਹੀਂ ਝੱਲੀਆਂ, ਸਾਡੇ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ। ਮਾਨ ਸਾਹਿਬ, ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ ਕਿ ਭਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ, ਉਸ ਘਰ ਤੇ ਕੀ ਬੀਤਦੀ। ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਪ੍ਰਧਾਨ ਨੇ, ਮੈਨੂੰ ਬੜਾ ਅਫਸੋਸ ਹੈ, ਨਿੱਜੀ ਮਸਲਿਆਂ ਦੇ ਵਿੱਚ ਬਿਲੋ ਦੀ ਬੈਲਟ ਹਿੱਟ ਕੀਤਾ। ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ, ਮੈਂ ਸਮਨ ਅਰੋੜੇ ਨੂੰ ਯਾਦ ਕਰਾਉਣਾ ਚਾਹੁੰਦਾ ਥੋੜਾ ਜਿਹਾ ਆਪਣੇ ਘਰ ਵੱਲ ਵੀ, ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈਂ, ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜੇ ਟ੍ਰੈਜੇਡੀ ਹੋਈ ਸੀ, ਉਹਦਾ ਕਾਰਨ ਕੀ ਸੀ। ਤੋ ਇਸ ਗੱਲ ਕਾਰਨ ਬਗਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀਦੀ। ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ, ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬੀਆਂ ਦੀ ਜਮਾਤ, ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ। ਮੇਰੇ ਖੁਦ ਤੇ ਬਲਾਸਟ ਹੋਇਆ, ਮੇਰੀ ਸਾਰੀ ਗੱਡੀ 1990 ਦੇ ਵਿੱਚ ਬਟਾਲੇ ਸਿਟੀ ਚ ਉਡਾਈ ਗਈ, FIR register ਹੋਈ ਹੈ। ਉਦੋਂ ਮੇਰਾ ਖਿਆਲ ਜੰਮਿਆ ਹੀ ਸੀ ਭਗਵੰਤ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਇਹਦੇ ਤੇ ਕਦੀ ਕੋਲ ਦੀ, ਮੇਰਾ ਖਿਆਲ ਕੰਨ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ। ਇਹਨੇ ਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਡੱਕ ਨੇ, ਉਹਨਾਂ ਦੇ ਖੋਲਣ ਦੀ ਅਜੇ ਤੱਕ ਆਵਾਜ਼ ਹੀ ਸੁਣੀ। ਜਿਹੜਾ ਸ਼ਾਮ ਨੂੰ 5 ਵਜੇ ਉਹ ਖੋਲਦਾ ਨਾ ਉੱਤੋਂ, ਉਹ ਕੜਕ ਕਰਕੇ ਖੋਲਦਾ ਜਿਹੜਾ, ਉਹਦੀ ਆਵਾਜ਼ ਹੀ ਇਹਨੇ ਸੁਣੀ। ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰਦਾ। ਸੋ ਇਸ ਗੱਲ ਕਾਰਨ ਅਸੀਂ ਚੱਲੇ ਆ ਜਿੱਥੇ ਤੂੰ ਸਾਨੂੰ ਘੱਲਣਾ ਚਾਹੁੰਦਾ। ਜੋ ਤੇਰੇ ਮਨ 'ਚ ਹੈ, ਆਪਣਾ ਮਨ ਰਾਜੀ ਕਰ ਲਈਂ। ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ bhagwant mann, ਆਪਣੀ ਤਿਆਰੀ ਪੱਕੀ ਰੱਖੀਂ।
ਮੈਂ ਤੁਹਾਨੂੰ ਇੰਨਾ ਦੱਸਿਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ, ਜੇ ਜਿਉਂਦੇ ਰਹਿ ਗਏ,
Partap Singh Bajwa ਜਿੰਦਾਬਾਦ, ਸਰਦਾਰ Partap Singh Bajwa ਜਿੰਦਾਬਾਦ।
ਇੱਕ ਮਿੰਟ ਯਾਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ। ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ, ਵਿਸ਼ੇਸ਼ ਤੌਰ ਆਪਣੀ ਨੈਸ਼ਨਲ ਲੀਡਰਸ਼ਿਪ ਦਾ, ਆਪਣੇ ਸਾਰੇ ਪੰਜਾਬ ਦੇ ਪਰਿਵਾਰ ਦਾ, ਵਰਕਰ ਸਮੇਤ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਸ ਪੰਜਾਬ ਦੀ ਲੜਾਈ ਦੇ ਵਿੱਚ ਕਾਂਗਰਸ ਦਾ ਤੇ ਦਾਸ ਦਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਵਾਸਤੇ ਸਾਡੀ ਜਿਹਨਾਂ ਮਦਦ ਕੀਤੀ। ਬਹੁਤ ਬਹੁਤ ਸ਼ੁਕਰੀਆ।
ਬਾਜਵਾ ਸਾਹਿਬ, Partap Singh Bajwa.
ਇੱਕ ਇੱਕ ਮਿੰਟ ਯਾਰ, ਖਲੋ ਜਾਓ। ਮੇਰੀ ਇੱਕ ਪ੍ਰੈਸ ਵਾਲਿਆਂ ਨੂੰ ਬੇਨਤੀ ਇਹ ਵੀ ਹੈ, ਗੁੰਮਰਾਹ ਨਾ ਹੋਇਓ। ਅਜੇ ਚੱਲਣ ਤੋਂ ਪਹਿਲੇ ਇੱਕ ਟਵੀਟ ਚਲਾਤਾ ਕਿਸੇ ਨੇ ਕਿ ਅੱਜ ਬਾਜਵਾ ਸਾਹਿਬ ਉੱਥੇ ਪੇਸ਼ ਨਹੀਂ ਹੋਏ। ਮੈਨੂੰ ਇਮੀਡੀਏਟਲੀ ਇੱਕ ਟੀਵੀ ਨਿਊਜ਼ ਦੇ ਵਿੱਚ ਆਇਆ, ਮੈਨੂੰ ਟਵੀਟ ਕਰਨਾ ਪਿਆ ਕਿ ਮੈਂ ਉੱਥੇ ਜਾ ਰਿਹਾ। ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ। ਰਾਜਾ ਜੀ, ਮੇਰੀ ਸੁਣ ਲਓ, ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ, ਕਨਫਿਊਜ਼ਨ ਐਡ ਕਰੋ, ਝੂਠੀਆਂ ਸਟੋਰੀਆਂ ਲਿਖਾਈਆਂ ਜਾ ਰਹੀਆਂ, ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ। ਮੈਂ ਕਿਸੇ ਟਾਈਮ ਤੁਹਾਨੂੰ ਦੱਸਾਂਗਾ। ਸਰਕਾਰ ਨਾਲ ਲੜਾਈ, ਇਸ ਸਰਕਾਰ ਦੀ ਲੜਾਈ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਪ੍ਰੈਸ ਦੀ ਬਹੁਤ ਭਾਰੀ ਮਦਦ ਦੀ ਲੋੜ ਹੈ ਤੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਜਿੰਨੇ ਵੀ ਟੀਵੀ ਚੈਨਲਸ ਬੈਠੇ ਨੇ, ਭਾਵੇਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਮੇਰਾ ਆਪਣੀਆਂ ਭੈਣਾਂ ਨੂੰ, ਵੀਰਾਂ ਦਾ ਮੈਂ ਬਹੁਤ ਮਸ਼ਕੂਰ ਹਾਂ। ਤਗੜੇ ਹੋ ਕੇ ਤੁਸੀਂ ਸੱਚਾਈ ਤੇ ਪਹਿਰਾ ਦੇ ਰਹੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ।
ਬਾਜਵਾ ਸਾਹਿਬ, ਤੁਹਾਡੇ ਖਿਲਾਫ ਵੀ ਅੱਜ
ਓ ਯਾਰ, ਕਿਉਂ ਕਰ ਰਿਹਾ ਇਹ?
ਹਾਂਜੀ,
ਯਾਰ ਚੁੱਪ 2 ਮਿੰਟ ਭਾਈ।
ਆਮ ਤੌਰ ਤੇ ਸਰਕਾਰਾਂ ਦੇ ਖਿਲਾਫ ਪਾਰਟੀਆਂ ਪ੍ਰਦਰਸ਼ਨ ਕਰਦੀਆਂ ਨੇ, ਲੇਕਿਨ ਅੱਜ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਨੇ ਸੈਕਟਰ 39 'ਚ ਤੁਹਾਡੇ ਖਿਲਾਫ ਪ੍ਰਦਰਸ਼ਨ ਕੀਤਾ ਹੈਗਾ।
ਸਰ, ਬਾਤ
ਕਿੱਥੇ ਕੀਤਾ?
39। ਮੋਹਾਲੀ, ਮੋਹਾਲੀ, ਮੋਹਾਲੀ।
39। ਦੇਖੋ, ਗੱਲ ਇਸ ਤਰ੍ਹਾਂ, ਰਵਾਇਤੀ ਜਮਾਤਾਂ ਜਿਹੜੀਆਂ ਉਹਨਾਂ ਦਾ ਸਿਸਟਮ ਕੰਮ ਕਰਨ ਦਾ ਹੋਰ ਹੈ, ਇਹਨਾਂ ਦਾ ਸਿਸਟਮ ਹੈ ਆਪਣਾ ਜਲੂਸ ਆਪ ਕੱਢਣ ਦਾ। ਤੁਹਾਨੂੰ ਪਤਾ ਹੋਏਗਾ, ਮੁੱਖ ਮੰਤਰੀ ਸਾਹਿਬ ਦੀ ਪੁਰਾਣੀ ਇੱਕ ਵੀਡੀਓ ਵੇਖੀ ਹੋਣੀ ਤੁਸੀਂ, ਜਿੱਥੇ ਇੱਕ ਬੜੇ ਖੂਬਸੂਰਤ ਜਾਨਵਰ ਤੇ ਚੜ੍ਹੇ ਨੇ ਤੇ ਆਪਣੀ ਮਸ਼ਹੂਰੀ ਆਪ ਨੇ। ਸੋ ਇਹੋ ਜਿਹੀਆਂ ਮਸ਼ਹੂਰੀਆਂ ਇਹਨਾਂ ਨੂੰ ਆਪ ਕਰਨ ਦੀ ਆਦਤ ਹੈ। ਅਸੀਂ ਥੋੜੀ ਗੰਭੀਰਤਾ ਦੇ ਨਾਲ ਇਸ ਗੰਭੀਰ ਮਸਲੇ ਤੇ ਆਪਾਂ ਧਿਆਨ ਕਰੀਏ, ਇਹਨਾਂ ਗੱਲਾਂ ਵੱਲ ਧਿਆਨ ਕਰੀਏ।
ਸਰ,
ਇਹ ਜੋ ਮਰਜ਼ੀ ਕਰਦੇ ਰਹਿਣ, ਸਾਨੂੰ ਇਸ ਗੱਲ ਦਾ ਕੋਈ
1:45 ਹੋ ਗਏ ਆ ਬਾਈ। ਮੇਰੀ ਤੁਹਾਨੂੰ ਬੇਨਤੀ ਹੈ ਕਿ ਅਸੀਂ ਜਾਣਾ ਹੈ ਤੇ ਤੁਸੀਂ।
ਹਾਂ, ਇੱਕ ਸੈਕਿੰਡ ਜੀ, ਇੱਕ ਸੈਕਿੰਡ। ਉਹ ਕਿੱਥੇ ਉਹ ਫੋਨ? ਮੇਰੀ ਸੁਣ ਲਓ ਇੱਕ ਮਿੰਟ। ਇਹਨਾਂ ਦੇ ਪ੍ਰਧਾਨ ਨੇ ਇੱਕ ਚਾਰਜ ਲਗਾਇਆ ਸੀ ਕੈਪਟਨ ਵੱਲੋਂ ਮੇਰੇ ਤੇ। ਉਹ ਕਿ ਮੇਰੇ ਆਪ ਅਸੀਂ ਟਵੀਟ ਦੇ ਜ਼ਰੀਏ, ਇੱਕ ਸਾਡਾ ਨੌਜਵਾਨ ਵੀਰ ਇੱਥੇ ਹੀ ਹਾਜ਼ਰ ਹੈ, ਜਿਹਨੇ ਉਦੋਂ ਕੈਪਟਨ ਨਾਲ ਇੰਟਰਵਿਊ ਕੀਤੀ ਤੇ ਕੈਪਟਨ ਨੇ ਖੁਦ ਕਿਹਾ ਕਿ ਇਸ ਕਿਸਮ ਦਾ ਮੇਰੇ ਸਾਹਮਣੇ ਚਾਰਜ ਆਇਆ ਸੀ, ਮੈਂ ਉਹਦੀ ਇਨਵੈਸਟੀਗੇਸ਼ਨ ਕਰਾਈ।